ਲਗਾਤਾਰ ਪਹਾੜਾਂ ਦੇ ਵਿੱਚੋਂ ਜੋ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੈ, ਹਰ ਕੋਈ ਚਿੰਤਾ ਦੇ ਵਿੱਚ ਹੈ ਕਿ ਇਸ ਤਰੀਕੇ ਦੇ ਹਿਮਾਚਲ ਪ੍ਰਦੇਸ਼ ਦੇ ਵਿੱਚ ਹਾਲਾਤ ਬਣੇ ਹੋਏ ਨੇ। ਤੁਸੀਂ ਸੋਚੋ ਕਿ ਜਿੰਨਾ ਨੁਕਸਾਨ ਉੱਥੇ ਹੋ ਗਿਆ ਤੇ ਉਸ ਦੀ ਭਰਪਾਈ ਕਦੋਂ ਹੋਵੇਗੀ, ਪ੍ਰਸ਼ਾਸਨ ਕਦੋਂ ਤੱਕ ਉਸ ਨੂੰ ਸਹੀ ਕਰੇਗਾ। ਪਰ ਹੁਣ ਜੋ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਇਹ ਮੰਡੀ ਦੀਆਂ ਦਿਖਾ ਰਹੇ ਹਾਂ, ਜਿੱਥੇ ਭਾਰੀ ਲੈਂਡਸਲਾਈਡਿੰਗ ਤੋਂ ਬਾਅਦ ਰਸਤੇ ਪੂਰੇ ਤਰੀਕੇ ਦੇ ਨਾਲ ਬਲੌਕ ਨੇ ਤੇ ਲੋਕ ਟਨਲ ਦੇ ਵਿੱਚ ਫਸੇ ਹੋਏ ਨੇ। ਤੁਸੀਂ ਦੇਖੋ ਕਿ ਇਸ ਤਸਵੀਰ ਦੇ ਵਿੱਚ ਸੈਂਕੜਾ ਗੱਡੀਆਂ ਜਿਹੜੀਆਂ ਨੇ ਉਹ ਟਨਲ ਦੇ ਵਿੱਚ ਫਸੀਆਂ ਹੋਈਆਂ ਨੇ, ਅੱਧੀਆਂ ਕੁ ਬਾਹਰ ਨੇ ਤੇ ਅੱਧੀਆਂ ਕੁ ਅੰਦਰ ਫਸੀਆਂ ਹੋਈਆਂ ਨੇ। ਲੋਕਾਂ ਦਾ ਇਹ ਕਹਿਣਾ ਹੈ ਕਿ ਦੋ ਤਿੰਨ ਦਿਨਾਂ ਤੋਂ ਅਸੀਂ ਗੱਡੀ ਦੇ ਵਿੱਚ ਹੀ ਹਾਂ, ਸਾਨੂੰ ਖਾਣ ਪੀਣ ਦੇ ਲਈ ਕੁਝ ਨਹੀਂ ਮਿਲ ਰਿਹਾ, ਬਹੁਤ ਜ਼ਿਆਦਾ ਔਖਾ ਹੋ ਰਿਹਾ ਹੈ ਕਿਉਂਕਿ ਉਹਨਾਂ ਦੇ ਨਾਲ ਉਹਨਾਂ ਦੇ ਛੋਟੇ ਬੱਚੇ ਵੀ ਨੇ। ਇੰਨਾ ਹੀ ਨਹੀਂ, ਜੋ ਦੂਜੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਜਿੱਥੇ ਜਿਹੜੇ ਸਬਜ਼ੀਆਂ ਲੈ ਕੇ ਜਾਂਦੇ ਨੇ ਪਹਾੜੀ ਏਰੀਆ ਦੇ ਵਿੱਚ, ਕਿਉਂਕਿ ਕਈ ਦਿਨਾਂ ਤੋਂ ਰਸਤੇ ਬਲੌਕ ਨੇ, ਕਈ ਦਿਨਾਂ ਤੋਂ ਰਸਤੇ ਬੰਦ ਨੇ, ਜਿਸ ਕਰਕੇ ਸਬਜ਼ੀਆਂ ਵੀ ਖਰਾਬ ਹੋ ਰਹੀਆਂ ਨੇ ਤੇ ਅੱਕੇ ਹੋਏ ਲੋਕਾਂ ਨੂੰ ਜੋ ਆਪਣੀਆਂ ਸਬਜ਼ੀਆਂ ਨੇ ਉਹ ਵੀ ਖੱਡਾਂ ਦੇ ਵਿੱਚ ਸੁੱਟਣੀਆਂ ਪੈ ਰਹੀਆਂ ਨੇ। ਇਹ ਤਸਵੀਰਾਂ ਮੰਡੀ ਦੀਆਂ ਹੀ ਹੈ, ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ, ਲਾਚਾਰ ਨੇ, ਬੇਬਸ ਨੇ, ਜੋ ਪ੍ਰਸ਼ਾਸਨ ਅੱਗੇ ਗੁਹਾਰ ਲਾ ਰਹੇ ਨੇ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਮਦਦ ਕੀਤੀ ਜਾਵੇ। ਇੱਕ ਵਾਰ ਉਹਨਾਂ ਲੋਕਾਂ ਨੂੰ ਸੁਣਦੇ ਹਾਂ ਕਿ ਉੱਥੇ ਫਸੇ ਲੋਕ ਕੀ ਕਹਿੰਦੇ ਨੇ ਪ੍ਰਸ਼ਾਸਨ ਨੂੰ।
यहाँ फंसे पड़े हैं, कोई हमारे लिए मदद के लिए नहीं आ रहा, ना खाने की चीजें ना पीने की चीजें। हमारे बहुत हाल हो रहे हैं, कोई प्रशासन हमें मदद नहीं करने आ रहा है। छोटे छोटे बच्चे, फैमिली है लोगों की, ऐसे से टूरिज्म कैसे बढ़ेगा? आप बोलते हो पर्यटन बढ़ाओ, कैसे बढ़ेगा? छत्तीस घंटे से टनल में पड़े फंसे पड़े हैं, कहाँ से आएगा? पीने के लिए पानी नहीं है, छोटे बच्चे हैं गाड़ी में, कुछ समझना चाहिए। कहाँ है यहाँ के डी एम, कहाँ है, कौन है यहाँ पे? कोई मदद नहीं है। दिखाइए इनको, दिखाइए।
देखो, हमारा कल का फ्लाइट टिकट भी कैंसिल हो गया, मिस हो गया फ्लाइट, और आज फिर से ट्रेन का टिकट बना था, वो भी चांसेस है मिस होने के। तो रोज का खर्चा हमारे पास अभी सब बजट बिगड़ गया, कोई बजट नहीं है और प्रशासन की तरफ से हमको कोई मदद नहीं मिल रही। खान दो दिन से हम भूखे हैं, खाने के लिए हमारे पास अब, अब कुछ भी बचा नहीं है और प्रशासन कोई भी हमारी तरफ आके देख नहीं रहा कि क्या होना है, क्या चाहिए।
भाई, हम तीन दिन से फंसे हुए हैं, सेब लोड है हमारे पास। कल कल सुबह से खाना नहीं खाया, अभी भी नहीं, पूरी नाइट में खाना नहीं खाया है। जिस टाइम खाना खाना जा रहे थे उस टाइम उन्होंने गाड़ियाँ छोड़ दी। अब यहाँ आके फिर से स्टॉप है, अभी पता नहीं कब छोड़ेंगे।
ये देखो सर, पीने के लिए पानी नहीं है, क्लाइंट के लिए, बच्चे छोटे छोटे हैं, क्या कर सकते हैं?
हम पच्चीस घंटे से इधर ही फंसे हुए Tunnel के अंदर, ना हमें कोई खाने की व्यवस्था है।
इतने घंटे से फंसे, ना कहीं खाने की चीज है, ना कुछ है, ना प्रशासन कोई मदद कर रही है। मुझे समझ में नहीं आ रहा है, जबकि पीछे का पूरा मलबा निकाला हुआ है, फिर जब एक लेन चालू किया फिर दूसरा लेन क्यों बंद है, वही समझ में नहीं आ रहा हमको। और आगे इतना रोक के क्यों छोड़ रहे हैं, जबकि सारी गाड़ियां एक लेन में खड़ी है और वहां से भी एक लेन में गाड़ी आ रही है, फिर क्यों रोक के रखे हो हमको?
ਸੋ ਤੁਸੀਂ ਇਹ ਲੋਕਾਂ ਦਾ ਦਰਦ ਸੁਣਿਆ ਜੋ ਕਹਿ ਰਹੇ ਨੇ ਕਿ ਕਿਸੇ ਨੂੰ ਛੱਬੀ ਘੰਟੇ ਹੋ ਗਏ ਇੱਥੇ ਫਸਿਆਂ ਨੂੰ, ਕਿਸੇ ਨੂੰ ਤਿੰਨ ਦਿਨ ਹੋ ਗਏ, ਪਾਣੀ ਤੱਕ ਤੋਂ ਵੀ ਇਹ ਲੋਕ ਲਾਚਾਰ ਨੇ। ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਮੰਡੀ ਜ਼ਿਲ੍ਹੇ ਤੋਂ ਇਹ ਰੂਹ ਕੰਬਾਊ ਤਸਵੀਰਾਂ ਸਾਹਮਣੇ ਆਈਆਂ ਨੇ, ਆਪਣਾ ਦਰਦ ਬਿਆਨ ਕਰਦੇ ਹੋਏ ਨਜ਼ਰ ਆਏ ਨੇ ਇੱਥੇ ਲੋਕ। ਪ੍ਰਸ਼ਾਸਨ ਤੋਂ ਵੀ ਅੱਕੇ ਹੋਏ ਨੇ। ਪ੍ਰਸ਼ਾਸਨ ਤੋਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਗੁਹਾਰ ਲਾਈ ਪਰ ਨਹੀਂ ਕੁਝ ਵੀ ਹੋ ਰਿਹਾ, ਕਿਉਂਕਿ ਰਸਤੇ ਪੂਰੇ ਤਰੀਕੇ ਦੇ ਨਾਲ ਬਲੌਕ ਨੇ। ਕਈਆਂ ਦੀਆਂ ਫਲਾਈਟਾਂ ਵੀ ਜਿਹੜੀਆਂ ਨੇ ਉਹ ਮਿਸ ਹੋ ਗਈਆਂ ਨੇ, ਉਹਨਾਂ ਨੂੰ ਦੁਬਾਰਾ ਤੋਂ ਹੁਣ ਜਿਹੜੀਆਂ ਨੇ ਫਲਾਈਟਾਂ ਦੀਆਂ ਟਿਕਟਸ ਬੁੱਕ ਕਰਨੀਆਂ ਪੈ ਰਹੀਆਂ ਨੇ। ਸੋ ਬੇਹੱਦ ਹੀ ਬੁਰਾ ਹਾਲ ਹੈ ਹਿਮਾਚਲ ਦੇ ਵਿੱਚ ਇਸ ਵਕਤ, ਕਿਉਂਕਿ ਲਗਾਤਾਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਪੈ ਰਿਹਾ ਹੈ। ਚਾਹੇ ਉੱਤਰਾਖੰਡ ਦੀ ਗੱਲ ਕੀਤੀ ਜਾਵੇ, ਚਾਹੇ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਹਿਮਾਚਲ ਦੀ ਗੱਲ ਕੀਤੀ ਜਾਵੇ, ਜੋ ਇਸ ਸਾਲ ਮੌਨਸੂਨ ਆਇਆ, ਮੌਨਸੂਨ ਨੇ ਸਾਰੇ ਰਿਕਾਰਡ ਤੋੜ ਦਿੱਤੇ, ਸਾਰੇ ਤਬਾਹੀ ਦੇ ਰਿਕਾਰਡ ਤੋੜ ਦਿੱਤੇ। ਕਿਸ ਤਰੀਕੇ ਦੇ ਨਾਲ ਇੰਨਾ ਕੋਲੈਟਰਲ ਡੈਮੇਜ ਹੋਇਆ, ਤਸਵੀਰਾਂ ਜਿਹੜੀਆਂ ਨੇ ਉਹ ਲਗਾਤਾਰ ਦਿਨ ਬ ਦਿਨ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਕਿਸ ਤਰੀਕੇ ਨਾਲ ਲੋਕਾਂ ਦੀਆਂ ਸਬਜ਼ੀਆਂ ਤੱਕ ਖਰਾਬ ਹੋ ਰਹੀਆਂ ਨੇ ਤੇ ਲੋਕ ਜਿਹੜੇ ਨੇ ਉਸ ਨੂੰ ਖੱਡਾਂ ਦੇ ਵਿੱਚ ਸੁੱਟਣ ਦੇ ਲਈ ਮਜਬੂਰ ਨੇ, ਕਿਉਂਕਿ ਜੋ ਉਸ ਨੂੰ ਸਪਲਾਈ ਕਰਨ ਦੇ ਲਈ ਇੰਨਾ ਟਾਈਮ ਲੱਗ ਰਿਹਾ ਹੈ। ਲੋਡ ਜਿਹੜੇ ਰੋਡ ਨੇ ਉਹ ਪੂਰੇ ਤਰੀਕੇ ਦੇ ਨਾਲ ਬਲੌਕ ਹੋ ਚੁੱਕੇ ਨੇ, ਰਸਤਾ ਨਹੀਂ ਹੈ ਕਿ ਉਹਨਾਂ ਨੂੰ ਉਹਨਾਂ ਦੀ ਫਾਈਨਲ ਡੈਸਟੀਨੇਸ਼ਨ ਤੱਕ ਪਹੁੰਚਾਇਆ ਜਾਵੇ। ਸੋ ਇਹ ਮੰਡੀ ਜ਼ਿਲ੍ਹੇ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਿੱਥੇ ਇੱਕ Tunnel ਦੇ ਵਿੱਚ ਲੋਕ ਬੁਰੇ ਤਰੀਕੇ ਨਾਲ ਫਸੇ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਰੋਡ ਤੇ Tunnel ਬਣੀ ਹੋਈ ਹੈ ਉੱਥੇ ਲੈਂਡਸਲਾਈਡਿੰਗ ਹੋਈ, ਲੈਂਡਸਲਾਈਡਿੰਗ ਦੇ ਮਗਰੋਂ ਉਹ ਪੂਰਾ ਰਸਤਾ ਬਲੌਕ ਕੀਤਾ ਗਿਆ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਉਸ ਨੂੰ ਹਟਾਇਆ ਜਾ ਰਿਹਾ, ਜੋ ਵੱਡੇ ਪੱਥਰ ਨੇ ਉਹਨਾਂ ਨੂੰ ਹਟਾਇਆ ਜਾ ਰਿਹਾ ਤਾਂ ਕਿ ਰੋਡ ਕਲੀਅਰ ਕਰਕੇ ਜੋ ਆਵਾਜਾਈ ਹੈ ਉਸ ਨੂੰ ਸਹੀ ਕੀਤਾ ਜਾਵੇ। ਪਰ ਜੋ ਲਗਾਤਾਰ ਮੀਂਹ ਪੈ ਜਾਂਦਾ ਹੈ, ਮੀਂਹ ਪੈਣ ਤੋਂ ਬਾਅਦ ਡਿੱਗਾਂ ਜਿਹੜੀਆਂ ਨੇ ਉਹ ਡਿੱਗਣ ਲੱਗ ਜਾਂਦੀਆਂ ਨੇ, ਜਿਸ ਤੋਂ ਬਾਅਦ ਫਿਰ ਤੋਂ ਜਿਹੜਾ ਰੋਡ ਹੈ ਉਹ ਬਲੌਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਤਬਾਹੀ ਦੀਆਂ ਤਸਵੀਰਾਂ ਜਿਹੜੀਆਂ ਨੇ ਪਹਾੜੀ ਰਾਜਾਂ ਤੋਂ ਸਾਹਮਣੇ ਆਈਆਂ ਨੇ। ਇੱਕ ਵਾਰ ਮੁੜ ਤੋਂ ਉਹਨਾਂ ਲੋਕਾਂ ਦਾ ਬਿਆਨ ਸੁਣਦੇ ਹਾਂ, ਉਹਨਾਂ ਲੋਕਾਂ ਦਾ ਦਰਦ ਸੁਣਦੇ ਹਾਂ ਜੋ ਕਈ ਦਿਨਾਂ ਤੋਂ, ਜੋ ਕਈ ਘੰਟਿਆਂ ਤੋਂ ਇੱਥੇ ਫਸੇ ਹੋਏ ਨੇ ਇਸ Tunnel ਦੇ ਵਿੱਚ।
यहाँ फंसे पड़े हैं, कोई हमारे लिए मदद के लिए नहीं आ रहा, ना खाने की चीजें ना पीने की चीजें। हमारे बहुत हाल हो रहे हैं, कोई प्रशासन हमें मदद नहीं करने आ रहा है। छोटे छोटे बच्चे, फैमिली है लोगों की, ऐसे से टूरिज्म कैसे बढ़ेगा? आप बोलते हो पर्यटन बढ़ाओ, कैसे बढ़ेगा? छत्तीस घंटे से Tunnel में पड़े फंसे पड़े हैं, कहाँ से आएगा? पीने के लिए पानी नहीं है, छोटे बच्चे हैं गाड़ी में, कुछ समझना चाहिए। कहाँ है यहाँ के डी एम, कहाँ है, कौन है यहाँ पे? कोई मदद नहीं है। दिखाइए इनको, दिखाइए।